ਕਲਕੱਤੇ ਦੇ ਨਾਲ ਲੱਗਦਾ Kharagpur ਤੇ Kharagpur ਰੇਲਵੇ ਸਟੇਸ਼ਨ ਦੇ ਵਿੱਚ ਬਣੇ ਹੋਏ ਰੇਲਵੇ ਕੁਆਟਰਸ, ਅੰਗਰੇਜ਼ਾਂ ਵੇਲੇ ਦੇ ਕੁਆਟਰ ਹੈ ਇਹ। ਸਾਹਮਣੇ ਜਿਹੜਾ ਕੁਆਟਰ ਦਿਖਾਈ ਦਿੰਦਾ, ਤੁਸੀਂ ਦੇਖ ਸਕਦੇ ਹੋ ਵੀ ਭਾਈ ਅੰਗਰੇਜ਼ਾਂ ਦੀ ਛਾਪ ਇਹਦੇ ਤੇ ਦਿਖਾਈ ਦੇ ਰਹੀ ਹੈ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਸਫ਼ਰ ਕਰਦੇ ਕਰਦੇ ਖੜੇ ਹਾਂ I I T Kharagpur, Indian Institute of Technology, ਬਹੁਤ ਹੀ ਮਸ਼ਹੂਰ ਤੇ ਪੁਰਾਣਾ ਇੰਸਟੀਚਿਊਟ ਤੇ ਆਜ਼ਾਦੀ ਤੋਂ ਬਾਅਦ ਦਾ ਸ਼ੁਰੂ ਹੋਇਆ ਤੇ ਕਾਫੀ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਤੇ ਦੂਰੋਂ ਦੂਰੋਂ ਜਿਹੜੇ ਹੈਗੇ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਆ। ਇੱਥੇ ਆਉਣ ਦਾ ਮਕਸਦ ਆਪਣਾ ਹੈਗਾ ਹਿਜਲੀ ਜੇਲ੍ਹ। ਭਾਰਤ ਦੇ ਸੁਤੰਤਰਤਾ ਘੋਲ ਵਿੱਚ, ਆਜ਼ਾਦੀ ਦੇ ਘੋਲ ਵਿੱਚ ਜਿਹੜੇ ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਨੂੰ ਅੰਗਰੇਜ਼ ਇੱਥੇ ਜੇਲ੍ਹ 'ਚ ਰੱਖਦੇ ਹੁੰਦੇ ਸੀ। ਉਸ ਜੇਲ੍ਹ ਦੇ ਵਿੱਚ ਆਪਾਂ ਅੱਜ ਉਹਨੂੰ ਦੇਖਣ ਆਏ ਹਾਂ। ਸੋ ਦੇਖਣ ਦੇ ਲਈ ਕਾਫੀ ਮਿਹਨਤ ਕਰਨੀ ਪਈ। ਭੈਣ ਗੁਰਵੀਰ ਕੌਰ ਸੰਧੂ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਉਹ ਲੰਘ ਜਾ ਬਾਈ ਓਏ। ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਾਲੇ ਇੱਥੋਂ ਪੀ ਐਚ ਡੀ ਕਰਕੇ ਗਏ ਆ ਤੇ ਉਹਨਾਂ ਦਾ ਰੈਫਰੈਂਸ ਦੇ ਕੇ ਆਪਾਂ ਨੂੰ ਐਂਟਰੀ ਦਿੱਤੀ ਆ, ਅਦਰਵਾਈਜ਼ ਐਂਟਰੀ ਇਹ ਦਿੰਦੇ ਨਹੀਂਗੇ ਭਾਈ। ਚੌਵੀ ਆਵਰਸ ਓਪਨ ਨਹੀਂ ਹੈਗੀ, ਕਿਸੇ ਰੈਫਰੈਂਸ ਦੇ ਅਧੀਨ ਹੀ ਤੁਸੀਂ ਮਿਲ ਸਕਦੇ ਹੋ ਇਹਨੂੰ। ਡਾਕਟਰ ਬਰਜੇਸ਼ ਪਾਂਡੇ ਆਪਾਂ ਨੂੰ ਜਿਹੜੇ ਹੈਗੇ ਰੈਫਰੈਂਸ ਮਿਲਿਆ ਤੇ ਆਪਾਂ ਅੱਗੇ ਘੁੰਮਣ ਚੱਲੇ ਆ, ਦੇਖਦੇ ਹਾਂ, ਜੁੜੇ ਰਹੋ ਤੁਸੀਂ ਇਸ ਸਫ਼ਰ ਦੇ ਨਾਲ। ਅੱਜ ਆਪਾਂ ਕਟਕ ਤੱਕ ਦਾ ਸਫ਼ਰ ਕਰਨਾ ਹੈ। ਵੀਡੀਓ ਨੂੰ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਹੈ। ਤੇ ਯੂਨੀਵਰਸਿਟੀ ਬਹੁਤ ਹੀ ਹਰੀ ਭਰੀ ਹੈ। ਇੰਸਟੀਚਿਊਟ ਜਿੰਨੇ ਵੀ ਹੈ ਤਕਰੀਬਨ ਆਪਣੇ ਉਹ ਹਰੇ ਭਰੇ ਹੁੰਦੇ ਆ। ਬਾਕੀ ਇਹ ਥੋੜ੍ਹੀ ਜਿਹੀ ਐਗਰੀਕਲਚਰ ਨਾਲ ਤੇ ਟੈਕਨੋਲੋਜੀ ਨਾਲ ਜੁੜੀ ਹੋਈ ਹੈ, ਤਾਂ ਇਹ ਹੋਰ ਵੀ ਹਰੀ ਭਰੀ ਹੈ। ਆਪਾਂ ਇਸ ਵਕਤ ਖੜ੍ਹੇ ਹਾਂ ਹਿਜਲੀ ਜੇਲ੍ਹ, ਉਹ ਪੁਰਾਣੀ ਇਤਿਹਾਸਕ ਜੇਲ੍ਹ ਜਿੱਥੇ ਆਜ਼ਾਦੀ ਘੁਲਾਟੀਆਂ ਨੂੰ ਜਿਹੜੇ ਅੰਗਰੇਜ਼ ਆ ਉਹ ਕੈਦ ਰੱਖਦੇ ਸੀ ਤੇ ਜਾਂ ਇੱਥੋਂ ਫਿਰ ਬਾਅਦ ਚ ਅੰਡੇਮਾਨ ਨਿਕੋਬਾਰ ਦੀ ਜਿਹੜੀ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ। ਸੋ ਹੁਣ ਇਹਦੇ ਵਿੱਚ ਨਹਿਰੂ ਇੱਕ ਇੰਸਟੀਚਿਊਟ ਚੱਲ ਰਿਹਾ ਨਹਿਰੂ ਦੇ ਨਾਮ ਤੇ, ਜਵਾਹਰ ਨਹਿਰੂ ਦੇ ਨਾਮ ਤੇ। ਇੱਥੇ ਪੁਰਾਣੇ ਦਕਸ਼ਣ ਪੂਰਬ ਰੇਲਵੇ ਜਿਹੜੀ ਹੈਗੀ ਆ, ਸਾਊਥ ਈਸਟ ਰੇਲਵੇ, ਉਹਦੇ ਇੰਜਨ ਖੜ੍ਹੇ ਆ। ਇੱਧਰ ਇੱਕ ਛੋਟਾ ਜਿਹਾ ਜਹਾਜ਼ ਖੜ੍ਹਾ ਹੈ ਤੇ ਸਾਹਮਣੇ ਜੇਲ੍ਹ ਦੀ ਜਿਹੜੀ ਇੱਕ ਸੋਹਣੀ ਜਿਹੀ ਇਮਾਰਤ ਹੈ।
ਤੇ ਜੇ ਇਸ ਜੇਲ੍ਹ ਦੀ ਗੱਲ ਕਰੀਏ ਤਾਂ ਇਹ ਜੇਲ੍ਹ ਉੱਨੀ ਸੌ ਇਕੱਤੀ ਦੇ ਵਿੱਚ ਇੱਕ ਡਿਟੈਂਸ਼ਨ ਸੈਂਟਰ ਬਣਾਇਆ ਸੀਗਾ ਅੰਗਰੇਜ਼ਾਂ ਨੇ ਉਹਨਾਂ ਕੈਦੀਆਂ ਵਾਸਤੇ ਜਿਹੜੇ ਕੈਦੀ ਭਾਈ ਉਹਨਾਂ ਤੋਂ ਲੋਟ ਨਹੀਂ ਆਉਂਦੇ ਕਿਸੇ ਹਿਸਾਬ ਨਾਲ, ਵੀ ਜਿਹੜੇ ਬਾਹਲੇ ਮਤਲਬ ਉਹ ਸਮਝਦੇ ਸੀ ਵੀ ਇਹ ਖੂੰਖਾਰ ਹੈ, ਉਹਨਾਂ ਨੂੰ ਇੱਥੇ ਰੱਖਦੇ। ਤਾਂ ਬੰਗਾਲ ਦੇ ਵਿੱਚ ਜਦੋਂ ਮੂਵਮੈਂਟ ਚੱਲੀ ਤਾਂ ਬੰਗਾਲ ਦੇ ਕੈਦੀਆਂ ਨੂੰ ਇੱਥੇ ਰੱਖਿਆ ਗਿਆ। ਹਿਜਲੀ ਸ਼ਹੀਦ ਭਵਨ consecrated to the memory of our valiant freedom fighter, ਉੱਨੀ ਸੌ ਸਤਾਨਵੇਂ ਜਿਹਦਾ ਨੀਂਹ ਪੱਥਰ ਰੱਖਿਆ। ਓਲਡ ਬਿਲਡਿੰਗ ਹੈ ਜੀ ਇਹ। ਤੇ ਸਾਰੀ ਯੂਨੀਵਰਸਿਟੀ ਕਹਿ ਦਈਏ ਇਹ ਪੂਰੀ ਹਰੀ ਭਰੀ ਤੇ ਐਨ ਛਾਂਦਾਰ ਤੇ ਠੰਡੀ ਹੈ। ਯਕਸ਼ ਆ ਕੋਈ ਯਕਸ਼ ਹੈ ਭਾਈ ਇਹਨਾਂ ਦਾ। ਤੇ ਇੱਥੇ ਬਣਿਆ ਹੋਇਆ ਇੱਕ ਹੋਰ ਪੱਥਰ ਦੀ ਮੂਰਤੀ, ਮਾਈਨਰਸ ਗਲੋਰੀ। ਤੇ ਸਾਹਮਣੇ ਹਿਜਲੀ ਜੇਲ੍ਹ, ਕਿਆ ਬਾਤ ਹੈ, ਸੋਹਣੀ ਹੈ ਭਾਈ। ਹੁਣ ਇਹਦੇ ਵਿੱਚ Nehru Museum of Science and Technology ਚਲਾ ਰਹੇ ਆ। ਇਹ ਹਿਜਲੀ ਸ਼ਹੀਦ ਭਵਨ ਕਹਿੰਦੇ ਆ ਇਹਨੂੰ। ਤੂੰ ਸ਼ੇਰੇ ਹਿੰਦ ਆਗੇ ਬੜ, ਮਰਨੇ ਸੇ ਫਿਰ ਵੀ ਤੂੰ ਨਾ ਡਰ, ਆਸਮਾਨ ਤੱਕ ਉਠਾ ਕੇ ਸਰ, ਜੋਸ਼ ਜਤਨ ਬੜਾਏ ਜਾ, ਨੇਤਾਜੀ ਸੁਭਾਸ਼ ਚੰਦਰ। ਤੇ ਆਹ ਜਿਹੜਾ ਬੁੱਤ ਲੱਗਿਆ ਹੋਇਆ, ਇਹ ਲੱਗਿਆ ਹੋਇਆ ਜੀ ਡਾਕਟਰ ਚੰਦਰ ਘੋਸ਼ ਹੈ, ਉਹਨਾਂ ਦਾ ਬੁੱਤ ਲੱਗਿਆ ਹੋਇਆ। ਤੇ ਇਹ ਮਿਊਜ਼ੀਅਮ ਬਣਿਆ ਹੋਇਆ, ਉੱਨੀ ਸੌ ਨੱਬੇ ਦੇ ਵਿੱਚ ਇਹਨੂੰ ਚਾਲੂ ਕੀਤਾ ਸੀਗਾ। ਇਹ ਬੰਗਲਾ ਵਿੱਚ ਲਿਖਿਆ ਹੋਇਆ ਹਿਜਲੀ ਸ਼ਹੀਦ ਭਵਨ। ਉੱਨੀ ਸੌ ਨੱਬੇ ਦੇ ਵਿੱਚ ਅਗਸਤ ਤਿੰਨ ਨੂੰ Nehru Museum Science and Technology ਇਹਦੇ ਵਿੱਚ ਬਣਾ ਦਿੱਤਾ ਗਿਆ ਜੀ ਇਸ ਜੇਲ੍ਹ 'ਚ। ਤੇ ਇਹ ਨੌ ਵਜੇ ਖੁੱਲ੍ਹਦੀ ਆ ਹੁਣ, ਤੇ ਬਾਹਰੋਂ ਆਪਾਂ ਇਹਦਾ ਝਾਕਾ ਲੈ ਸਕਦੇ ਹਾਂ ਇੱਕ ਵਾਰੀ। ਸੋ ਇਸ ਇਸੇ ਦੇ ਉੱਪਰ ਇੱਕ Hijli detention camp to I I T an untold saga ਇੱਕ ਇਹਨਾਂ ਨੇ ਸ਼ਾਰਟ ਮੂਵੀ ਵੀ ਬਣਾਈ ਹੈ ਭਾਈ Kharagpur ਵਾਲਿਆਂ ਨੇ। ਸੋ ਪੁਰਾਣੀ ਇਮਾਰਤ ਹੈ ਇਹ ਅੰਗਰੇਜ਼ਾਂ ਵੇਲੇ ਦੀ, ਤੁਸੀਂ ਦੇਖ ਸਕਦੇ ਹੋ ਵੀ ਇਹਦੇ ਤੇ ਵੱਡੇ ਵੱਡੇ ਲੋਹੇ ਦੇ ਗਾਡਰ ਤੇ ਇੱਧਰ ਆਹ ਵੱਡੇ ਵੱਡੀਆਂ ਜਿਹੜੀਆਂ ਹੈਗੀਆਂ ਇਮਾਰਤਾਂ, ਇਹ ਸਾਰੀਆਂ ਪੁਰਾਣੀਆਂ। ਇਹਦੇ ਆਸੇ-ਪਾਸੇ ਇਹਦੇ ਆਸੇ-ਪਾਸੇ ਜਿੰਨੀ ਵੀ ਹਰਿਆਲੀ ਹੈ ਇਹ ਹੁਣ ਕੀਤੀ ਗਈ ਹੈ। ਪਹਿਲਾਂ ਇੱਕ ਡਿਟੈਂਸ਼ਨ ਜੇਲ੍ਹ ਸੀ, ਮਤਲਬ ਡਰ ਆਉਂਦਾ ਹੋਊਗਾ, ਭੈ ਆਉਂਦਾ ਹੋਊਗਾ ਇਸ ਜੇਲ੍ਹ ਤੋਂ। ਆਸੇ-ਪਾਸੇ ਫੌਜ ਦੇ ਜਿਹੜੇ ਉਹਨਾਂ ਦੇ ਅੰਗਰੇਜ਼ੀ ਫੌਜ ਦੇ ਸਿਪਾਹੀ ਹੁੰਦੇ ਹੋਣੇ ਆ, ਉਹ ਟਾਵਰ ਬਣੇ ਵੇ ਆ, ਵਾਚ ਟਾਵਰ, ਉਹਨਾਂ ਵਾਚ ਟਾਵਰਾਂ ਵਿੱਚ ਖੜ੍ਹਦੇ ਹੋਣੇ ਆ ਉਹ। ਤੇ ਅੰਦਰਲੇ ਪਾਸੇ ਜਿਹੜਾ ਇਹਦਾ ਵਿਹੜਾ ਹੋਣਾ, ਉਹ ਉੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਹੋਣਾ। ਕਿਹਾ ਜਾਂਦਾ ਕਿ ਇੱਥੇ ਇੱਕ ਦੋ ਜਿਹੜੇ ਹੈਗੇ ਆ ਭਾਰਤੀ ਜਿਹੜੇ ਫੌਜੀ ਆ ਉਹ ਸ਼ਹੀਦ ਵੀ ਹੋ ਗਏ ਸੀਗੇ, ਗੋਲੀ ਚੱਲੀ ਸੀ ਉਹਨਾਂ 'ਤੇ, ਸ਼ਹੀਦ ਹੋ ਗਏ ਸੀ ਉਹ। ਇਹਨੂੰ ਘੁੰਮਣ ਦੇ ਲਈ ਥੋੜ੍ਹੀ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਇਹਦੇ ਆਸੇ-ਪਾਸੇ ਜਿਹੜੀਆਂ ਥਾਵਾਂ ਹੈਗੀਆਂ ਉਹ ਵੇਖਣ ਵਾਲੀਆਂ। ਤੇ ਆਹ ਜਿਹੜੀਆਂ ਕੋਠੜੀਆਂ ਬੰਕਰ ਹੈ, ਇਹ ਜੇਲ੍ਹਾਂ ਹੈ। ਮੈਂ ਉੱਥੋਂ ਮੁੜ ਚੱਲਿਆ ਸੀਗਾ।
ਯੂਨਾਈਟਿਡ ਸਟੇਟਸ ਅਮਰੀਕਾ ਦਾ ਇੱਕ ਪੱਥਰ ਜਿਹਾ ਬਣਾਇਆ ਹੋਇਆ ਇਹਨਾਂ ਨੇ। ਤੇ ਆਹ ਜਿਹੜੀ ਪਿੱਛੇ ਕੋਠੜੀਆਂ, ਇਹ ਜੇਲ੍ਹ ਕੋਠੜੀਆਂ ਹੁੰਦੀਆਂ ਸੀ ਭਾਈ। ਉਹ ਤਾਂ ਉਹਨਾਂ ਦਾ ਆਪਦਾ ਅੰਗਰੇਜ਼ਾਂ ਦਾ ਕੋਈ ਦਫ਼ਤਰ ਦੁਫ਼ਤਰ ਰਿਹਾ ਹੋਊਗਾ, ਇੱਥੇ ਰੱਖਦੇ ਉਹਨਾਂ ਜੇਲ੍ਹਾਂ 'ਚ ਵਿਚਾਰਿਆਂ ਨੂੰ। ਆਹ ਜੇਲ੍ਹ ਹੈ। ਕਿਆ ਬਾਤ ਹੈ ਯਾਰ, ਹੁਣ ਆਪਾਂ ਸਹੀ ਟਿਕਾਣੇ ਤੇ ਆਏ ਹਾਂ। ਹਿਜਲੀ Prision ਸੈਲਸ, ਆਹ ਸੈਲਸ ਹੈ ਭਾਈ, ਠੀਕ ਹੈ। Rani Shiromani, the valiant leader of the peasants, ਕਿਸਾਨਾਂ ਦੀ ਰਹੀ ਹੈ ਭਾਈ। ਰਾਣੀ ਸ਼ਿਰੋਮਣੀ ਨੂੰ ਇਸ ਜੇਲ੍ਹ 'ਚ ਬੰਦ ਰੱਖਿਆ ਸੀਗਾ। Achal Singh, the hero of Nayak revolt. ਕਿਆ ਬਾਤ ਹੈ ਯਾਰ। ਪੰਡਤ ਈਸ਼ਵਰ ਚੰਦਰ ਵਿਦਿਆਸਾਗਰ ਦੀ ਕੋਠੜੀ, ਤੇ ਕੋਠੜੀਆਂ ਦੇ ਬਾਹਰ ਐਦਾਂ ਤਾਲੇ ਲਾਉਂਦੇ ਸੀਗੇ ਉਹ। ਇਹ ਚੀਜ਼ ਮੈਥੋਂ ਰਹਿ ਜਾਣੀ ਸੀ ਜੇ ਮੈਨੂੰ ਭੈਣ ਗੁਰਵੀਰ ਨਾ ਦੱਸਦੀ ਭਾਈ, ਪਿੱਛੇ ਜਾ ਵੜਿਓ ਵੀ। Bankim Chandra Chattopadhyay, Khudiram Bose and Prafulla Chaki, the teenage martyr ਸੀਗੇ ਜੀ, ਜਵਾਨ। Attempt to murder Bengal governor at Narayangarh, ਜਿਹਨੇ ਨਾਰਾਇਣਗੜ੍ਹ ਦੇ ਵਿੱਚ ਬੰਗਾਲ ਦੇ ਗਵਰਨਰ ਨੂੰ ਮਾਰਨ ਦਾ ਯਤਨ ਕੀਤਾ, ਉਹ ਸੀਗੇ ਇੱਥੇ। ਸੋ ਆਹ ਦੋ ਬਣੀਆਂ ਵੀਆਂ, ਇੱਕ ਇੱਧਰ ਬਣੀ ਵੀ ਹੈ ਤੇ ਇੱਕ ਇੱਧਰ ਬਣੀ ਵੀ ਹੈ। ਇਹ ਕੋਠੜੀਆਂ ਸੀ ਉਹਨਾਂ ਦੀਆਂ, ਐਡੀਆਂ ਐਡੀਆਂ ਸੈਲਜ਼, ਤੇ ਇਹਦੇ ਵਿੱਚ ਰੱਖਿਆ ਜਾਂਦਾ ਸੀ। ਤੇ ਇਹਦੇ ਵਿੱਚ ਉਹ ਜਿਹੜਾ ਸੀਗਾ ਅੱਗੇ, ਉਹ ਇਹ ਸਾਰਾ ਗਰਾਊਂਡ ਜਿਹੜਾ ਹੋਊਗਾ ਜੇਲ੍ਹ ਹੋਣੀ ਹੈ, ਆਸੇ-ਪਾਸੇ ਤਾਰਾਂ ਲੱਗੀਆਂ ਹੋਣੀਆਂ। ਉੱਥੇ ਤਾਂ ਉਹਨਾਂ ਦੇ ਦਫ਼ਤਰ ਵਗੈਰਾ ਹੋਣੇ ਆ ਜਾਂ ਅੰਗਰੇਜ਼ ਬਹਿੰਦੇ ਹੋਣੇ ਆ। ਜੇਲ੍ਹਾਂ 'ਚ ਇੱਥੇ ਬੰਦ ਕਰ ਦਿੱਤੇ ਹੁੰਦੇ ਹਨ, ਇੱਥੇ ਉਹ ਰਹਿੰਦੇ ਹੋਣੇ, ਪੈਂਦੇ ਹੋਣੇ ਆ, ਤੇ ਇਹ ਤੋਂ ਬਾਅਦ ਇੱਥੇ ਹੀ ਉਹ ਨਹਾਉਂਦੇ ਕਰਦੇ ਹੋਣੇ ਆ। ਸਾਰੇ ਏਰੀਏ 'ਚ ਆਹ ਏਰੀਆ ਰਿਹਾ ਹੋਣਾ। ਹੁਣ ਆਪਾਂ ਚੱਲਦੇ ਹਾਂ ਉਧਰ ਨੂੰ। ਇਹ ਇੱਕ ਇਕੱਲਾ ਹੀ ਵੱਡਾ ਹਾਲ ਹੈ, ਹੋ ਸਕਦਾ ਇਹਦੇ ਵਿੱਚ ਉਹ ਲੰਗਰ ਵਗੈਰਾ ਖਾਂਦੇ ਹੋਣ, ਪ੍ਰਸ਼ਾਦਾ ਛਕਦੇ ਹੋਣ। Bondage to Freedom, the nation journey. ਤੇ ਇੱਧਰਲੇ ਪਾਸੇ ਉਹਨਾਂ ਦੀ ਜੇਲ੍ਹਾਂ ਸੀ। ਇਹ ਡਿਟੈਂਸ਼ਨ ਸੈਂਟਰ ਸੀਗਾ, ਇੱਥੇ ਲਿਆ ਕੇ ਉਹ ਰੱਖੇ ਜਾਂਦੇ ਸੀਗੇ। ਤੇ ਉਹ ਸਾਹਮਣੇ ਜਿਹੜਾ ਉਹ ਸਾਰਾ ਸੀਗਾ, ਉਹ ਬਿਲਡਿੰਗ ਜਿਹੜੀ ਹੈਗੀ ਆ, ਉਹ ਹੋ ਸਕਦਾ ਉਹਨਾਂ ਦੇ ਦਫ਼ਤਰ ਹੋਣ ਜਾਂ ਉੱਥੇ ਅੰਗਰੇਜ਼ ਬਹਿੰਦੇ ਹੋਣ ਜਾਂ ਸੈਨਾ ਰਹਿੰਦੀ ਹੋਵੇ, ਕੁਛ ਵੀ ਹੋ ਸਕਦਾ। ਜਦੋਂ ਤੁਸੀਂ ਕਿਸੇ ਜਗ੍ਹਾ ਨੂੰ ਹੌਲੀ ਹੌਲੀ ਦੇਖਦੇ ਹੋ ਆਰਾਮ ਨਾਲ, ਫੇਰ ਤੁਹਾਨੂੰ ਸਮਝ ਆਉਂਦੀ ਆ। ਆਹ ਹੈਂਗਰ ਹੈ ਇੱਕ, ਇੱਥੇ ਇਹਨਾਂ ਦਾ ਜਿਹੜਾ ਉਹ ਜਹਾਜ਼ ਖੜ੍ਹਾ ਉਹ ਇੱਥੇ ਲਾਇਆ ਜਾਂਦਾ ਸੀਗਾ। ਸੋ ਅੰਗਰੇਜ਼ਾਂ ਨੇ ਇਹਨੂੰ ਹੈਂਗਰ ਬਣਾਇਆ ਸੀ, ਇੱਥੋਂ ਜਹਾਜ਼ ਕੱਢ ਕੇ ਆਪਦਾ ਉਡਾਉਂਦੇ ਸੀਗੇ, ਲੈ ਜਾਂਦੇ ਸੀਗੇ। ਉਹ ਪਰਲੇ ਪਾਸੇ ਖੜ੍ਹਾ ਜਿਹੜਾ ਜਹਾਜ਼, ਤੇ ਉਹ ਜਿਹੜੇ ਜੇਲ੍ਹ ਖਾਨੇ ਆਪਾਂ ਹੁਣ ਦੇਖ ਕੇ ਆਏ ਹਾਂ, ਉਹ ਵਾਲੇ।
ਇਹ ਉਹ ਹੈਂਗਰਨੁਮਾ ਬਿਲਡਿੰਗ ਗੋਲ ਜੀ, ਮੈਨੂੰ ਪਹਿਲਾਂ ਵੀ ਲੱਗਦੀ ਸੀ ਪਰ ਮੈਂ ਗਿਆ ਨਹੀਂ ਸੀ, ਪਰ ਜਦੋਂ ਪੁੱਛਿਆ ਜਾਣਕਾਰਾਂ ਤੋਂ, ਉਹ ਕਹਿੰਦੇ ਇੱਧਰ ਦੇਖੋ ਜਾ ਕੇ। ਸੋ ਇਹ ਤਾਂ ਭਾਈ ਅਸੀਂ ਉਹਨਾਂ ਦੇ ਦਫ਼ਤਰ ਹੀ ਦੇਖ ਕੇ ਮੁੜ ਜਾਣੇ ਸੀਗੇ। ਸੋ ਆਹ ਦੱਖਣ ਪੂਰਬ ਰੇਲਵੇ ਤੇ ਉਹ ਸਾਹਮਣੇ ਖੜਾ ਉਹ ਫਾਈਟਰ ਪਲੇਨ ਜਿਹੜਾ ਵਰਤਦੇ ਰਹੇ ਹੋਣੇ ਆ। ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਸਟੂਡੈਂਟ ਆ ਉਹ ਸਾਈਕਲਾਂ ਦੀ ਵਰਤੋਂ ਵੱਧ ਕਰਦੇ ਆ ਤੇ ਆ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਸਟੂਡੈਂਟ ਹੈ ਜਿੰਨੇ ਵੀ ਹੈਗੇ ਆ, ਕੋਈ ਫਸਟ ਈਅਰ ਦਾ ਹੈ, ਕੋਈ ਸੈਕੰਡ ਈਅਰ ਦਾ ਹੈ, ਕੋਈ ਥਰਡ ਈਅਰ ਦਾ, ਕੋਈ ਫਾਈਨਲ ਈਅਰ ਦਾ, ਕੋਈ ਏ ਆਈ ਦੇ ਵਿੱਚ ਹੈ, ਕੋਈ ਫੂਡ ਪ੍ਰੋਸੈਸਿੰਗ ਦੇ ਵਿੱਚ ਹੈ, ਕੋਈ ਐਗਰੀਕਲਚਰ ਦੇ ਵਿੱਚ ਹੈ। ਇਹ ਸਭ ਜਿਹੜੇ ਹੈਗੇ ਆ ਇਹ ਸਟੂਡੈਂਟ ਨੇ ਤੇ ਆਸੇ-ਪਾਸੇ ਜਿਹੜੇ ਹੈਗੇ ਇਹਨਾਂ ਦੇ ਇੰਸਟੀਚਿਊਟ ਹੈ ਤੇ ਹੁਣ ਆਪਦੇ ਇੰਸਟੀਚਿਊਟਾਂ ਵੱਲੇ ਵਧ ਰਹੇ ਨੇ। ਸਵਾ ਅੱਠ ਵੱਜ ਗਏ ਨੇ, ਬ੍ਰੇਕਫਾਸਟ ਕਰਨਗੇ, ਕਲਾਸਾਂ 'ਚ ਬੈਠਣਗੇ ਤੇ ਦੇਸ਼ ਦੇ ਲਈ ਜਿਹੜਾ ਹੈਗਾ ਸਿੱਖਿਆ ਪ੍ਰਾਪਤ ਕਰਨਗੇ। ਸੋ ਇਹ ਭਾਈ ਐਂਟਰੀ ਗੇਟ ਆ I I T Kharagpur ਤੇ ਇਸ ਐਂਟਰੀ ਗੇਟ ਤੋਂ ਹੁਣ ਆਪਾਂ ਐਗਜ਼ਿਟ ਕਰ ਰਹੇ ਹਾਂ ਤੇ ਮੋਟਰਸਾਈਕਲ ਆਪਣਾ ਇੱਥੇ ਖੜਾ ਤੇ ਸੋਹਣੀ ਹੈ Kharagpur ਦੀ I I T। ਤੇ ਚੱਲੀਏ ਹੁਣ ਆਪਾਂ ਆਪਦੇ ਰਾਹ ਨੂੰ। ਤੇ ਆਪਾਂ ਹੁਣ ਇੱਕ ਵਾਰ ਫੇਰ ਉਸੇ ਕਲਕੱਤਾ ਚੇਨਈ ਹਾਈਵੇ ਦੇ ਉੱਪਰ ਸਫ਼ਰ ਕਰਨ ਜਾ ਰਹੇ ਹਾਂ ਦੋ ਸੌ ਸਤੱਤਰ ਕਿਲੋਮੀਟਰ ਦੇ ਲਈ। ਹਿਜਲੀ ਜੇਲ੍ਹ ਆਪਾਂ ਦੇਖਿਆ ਸੀ ਤੇ ਹਿਜਲੀ ਜੇਲ੍ਹ ਕੁਦਰਤੀ ਮੇਰੇ ਜਿਹੜੇ ਹੈਗੇ ਆ ਸਬੱਬ ਚ ਆ ਗਈ ਤੇ ਭੈਣ ਗੁਰਵੀਰ ਕੌਰ ਸੰਧੂ ਤੇ ਜਿਹੜੇ ਲੁਧਿਆਣਾ ਯੂਨੀਵਰਸਿਟੀ ਹੁਣ ਪੀ ਐਚ ਡੀ ਕਰਕੇ ਪ੍ਰੋਫੈਸਰ ਲੱਗੇ ਹੋਏ ਨੇ, ਉਹਨਾਂ ਨੇ ਕਿਹਾ ਸੀ ਵੀ ਵੀਰੇ Kharagpur ਗਏ ਹੋ ਤਾਂ ਹਿਜਲੀ ਜ਼ਰੂਰ, ਹਿਜਲੀ ਜੇਲ੍ਹ ਜ਼ਰੂਰ ਦੇਖ ਕੇ ਆਇਓ, ਕਿਉਂਕਿ ਉਹ ਇੱਥੇ ਪੜ੍ਹੇ ਹੈ। ਉਹਨਾਂ ਦੀ ਯਾਦਾਂ ਤਾਜ਼ਾ ਕਰਵਾਈਆਂ ਤੇ ਡਾਕਟਰ ਗੁਰਪ੍ਰੀਤ ਸਿੰਘ ਬਾਈ ਉਹਨਾਂ ਦੀਆਂ ਯਾਦਾਂ ਤਾਜ਼ਾ ਕਰਵਾਈਆਂ ਤੇ ਦੋਨੇ ਡਾਕਟਰ ਨੇ, ਉਹ ਐਗਰੀਕਲਚਰ ਦੇ ਨੇ ਤੇ ਉਹ ਵੈਟਰਨਰੀ ਨੇ। ਸੋ ਭਾਈ ਉਹਨਾਂ ਦੀਆਂ ਯਾਦਾਂ ਤਾਜ਼ਾ ਕਰਵਾ ਕੇ ਆਪਾਂ ਇੱਕ ਸੋਹਣੀ ਜਗ੍ਹਾ ਨੂੰ ਦੇਖ ਕੇ ਆਪਾਂ ਹੁਣ ਨੈਸ਼ਨਲ ਹਾਈਵੇ ਸੋਲਾਂ ਦੇ ਉੱਪਰ ਫੇਰ ਚੇਨਈ ਤੋਂ ਕਲਕੱਤਾ ਜਾਂ ਕਲਕੱਤੇ ਤੋਂ ਚੇਨਈ ਵਾਲੇ ਰਾਹ 'ਤੇ ਪੈ ਗਏ ਹਾਂ। ਹੁਣ ਇੱਥੋਂ ਰਹਿ ਗਿਆ ਸਫ਼ਰ ਆਪਣਾ ਦੋ ਸੌ ਸਤੱਤਰ ਕਿਲੋਮੀਟਰ। ਦੋ ਸੌ ਸਤੱਤਰ ਕਿਲੋਮੀਟਰ ਆਪਾਂ ਇਸੇ ਤੇ ਸਫ਼ਰ ਕਰਾਂਗੇ। ਲਗਭਗ ਜੀ ਪੀ ਐਸ ਜਿਹੜਾ ਹੈਗਾ ਢਾਈ ਕੁ ਵਜੇ ਦਾ ਸਮਾਂ ਦਿਖਾਉਂਦਾ ਪਹੁੰਚਣ ਦਾ ਕਟਕ। ਕਟਕ ਪਹੁੰਚਣਾ ਅੱਜ ਆਪਾਂ ਗੁਰਦੁਆਰਾ ਦਾਤਨ ਸਾਹਿਬ ਤੇ ਰਸਤੇ 'ਚ ਜੋ ਵੀ ਰੰਗ ਢੰਗ ਆਉਣਗੇ ਉਹ ਆਪਾਂ ਦੇਖਾਂਗੇ, ਮਾਣਾਂਗੇ ਤੇ ਅੱਗੇ ਨੂੰ ਵਧਾਂਗੇ। ਸੋ ਪਿਛਲੀਆਂ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਇਹਨਾਂ ਵੀਡੀਓ ਨੂੰ ਤੁਸੀਂ ਪਿਆਰ ਦਿਓ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਤੇ ਕਮੈਂਟ ਕਰਨ ਵਾਲਾ ਕੰਮ ਵੀ ਦੱਬ ਕੇ ਰੱਖੋ। ਫਰੇਮ ਦੇ ਵਿੱਚ ਦਿਖਾਈ ਦਿੰਦੀ ਤਿੰਨ ਸੌ ਪਚਾਨਵੇਂ ਕਿਲੋਮੀਟਰ ਲੰਮੀ ਸੁਵਰਨ ਰੇਖਾ ਨਦੀ, ਜਿਹੜੀ ਰਾਂਚੀ ਦੇ ਪਲਾਟੂ ਚੋਂ ਉਪਜਦੀ ਹੈ ਝਾਰਖੰਡ ਚੋਂ, ਤੇ ਝਾਰਖੰਡ, ਵੈਸਟ ਬੰਗਾਲ ਤੇ ਉੜੀਸਾ ਹੁੰਦੀ ਹੋਈ ਇੱਧਰ ਬੇ ਆਫ ਬੰਗਾਲ ਦੇ ਵਿੱਚ ਜਾ ਕੇ ਡਿੱਗ ਪੈਂਦੀ ਹੈ। ਸੁਵਰਨ ਰੇਖਾ ਨਾਮ ਹੈਗਾ ਤਾਂ ਸ਼ੀਟ ਆਫ ਗੋਲਡ, we gold ਦੀ ਪਰਤ ਇੱਕ, ਗੋਲਡ ਦੀ ਲਾਈਨ। ਤਾਂ ਗੋਲਡ ਦੀ ਲਾਈਨ ਤਾਂ ਕਿਹਾ ਵੀ ਇਹਦੇ ਨਾਲ ਨਾਲ ਜਿਹੜੇ ਹੈਗੇ ਆ ਖੋਣ ਸੋਨੇ ਦਾ ਜਿਹੜੀਆਂ ਖਾਨਾਂ ਸੀਗੀਆਂ। ਸੋ ਇਹ ਸੁਵਰਨ ਰੇਖਾ ਨਦੀ, ਉੜੀਸਾ ਦੇ ਵਿੱਚ ਪਹੁੰਚ ਗਏ ਆਪਾਂ। ਤੇ ਉੜੀਸਾ ਦੀ ਸੁਵਰਨ ਰੇਖਾ ਨਦੀ ਦੇ ਉੱਤੇ ਹੋਇਆ ਬਣਿਆ ਹੋਇਆ ਪੁਲ ਤੇ ਸਾਹਮਣੇ ਇੱਕ ਮੰਦਿਰ ਨਦੀ ਕਿਨਾਰੇ। ਇਹ ਨਦੀ ਆਪਦਾ ਤਿੰਨ ਸੌ ਪਚਾਨਵੇਂ ਕਿਲੋਮੀਟਰ ਲੰਮਾ ਸਫ਼ਰ ਪੂਰਾ ਕਰਕੇ ਇੱਧਰ ਪੂਰਬ ਦੇ ਵਿੱਚ ਬੇ ਆਫ ਬੰਗਾਲ ਦੇ ਵਿੱਚ ਜਾ ਕੇ ਡਿੱਗ ਪੈਂਦੀ ਹੈ। ਤੇ ਹੁਣ ਆਪਾਂ ਉੜੀਸਾ ਜਾ ਰਹੇ ਹਾਂ ਤੇ ਸਮੁੰਦਰ ਤੋਂ ਪੰਜਾਹ ਕੁ ਕਿਲੋਮੀਟਰ ਆਪਾਂ ਇੱਧਰ ਨੂੰ ਸੜਕ ਤੇ ਸਫ਼ਰ ਕਰ ਰਹੇ ਹਾਂ। ਕਟਕ ਪਹੁੰਚਣਾ, ਕਟਕ ਤੋਂ ਅਗਾਂਹ ਅੱਗੇ ਪੂਰੀ ਫਿਰ ਆਪਾਂ ਸਮੁੰਦਰ ਦੇ ਦਰਸ਼ਨ ਕਰਾਂਗੇ ਬੇ ਆਫ ਬੰਗਾਲ ਦੇ। ਅੱਜ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਨਹੀਂ ਆਪਾਂ ਛਕਿਆ ਤੇ ਪ੍ਰੀਮੀਅਮ ਕਾਓ ਮਿਲਕ ਜਿਹੜਾ ਹੈਗਾ ਉੜੀਸਾ ਦਾ ਆਪਾਂ ਖਰੀਦਿਆ ਤੇ ਹੁਣ ਆਪਾਂ ਓਟਸ ਬਣਾਉਣ ਲੱਗੇ ਹਾਂ। Oats, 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 my God. ਇੱਥੇ ਬਹਿ ਗਿਆ ਸੀਗਾ ਮੈਂ, ਰੁਕ ਗਿਆ ਸੀ, ਪੰਪ ਨੇੜੇ ਹੀ ਇੱਥੋਂ। ਮੈਂ ਕਿਹਾ ਚੱਲ ਵੀ ਭਾਂਡੇ ਭੁੰਡੇ ਧੋਣ ਨੂੰ ਨਾਲੇ ਸੌਖਾ ਹੋ ਜਾਊਗਾ। Kharagpur ਤੋਂ ਲਗਭਗ ਆਪਾਂ ਨੱਬੇ ਕਿਲੋਮੀਟਰ ਆ ਗਏ ਹਾਂ ਤੇ ਇਸ ਤੋਂ ਬਾਅਦ ਆਪਣਾ ਸਫ਼ਰ ਦੋ ਸੌ ਪੰਜ ਸੱਤ ਕਿਲੋਮੀਟਰ ਦਾ ਰਹਿ ਗਿਆ। ਜਿਹੜੀ ਹਿਜਲੀ ਜੇਲ੍ਹ ਆਪਾਂ ਦੇਖ ਕੇ ਆਏ ਆ, ਜੇ ਉਹਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਨੇ ਹੁਣ ਇਕੱਲੇ ਜਿਹੜੇ ਬੰਗਾਲੀ ਹੈ ਉਹਨਾਂ ਦੇ ਹੀ ਨਾਮ ਲਿਖੇ ਹੋਏ ਹੈ, ਉਹਨਾਂ ਦੀ ਹੀ ਯਾਦ 'ਚ ਮਤਲਬ ਉਹ ਉਹਨੂੰ ਸਮਰਪਿਤ ਕੀਤੀ ਵੀ ਹੈ। ਪਰ ਮੇਰੀ ਗੱਲ ਹੋਈ ਸੀ ਸਿਮਰਨ ਭੈਣ ਨਾਲ, ਜਿਹੜੀ ਰਿਸਰਚ ਸਕਾਲਰ ਹੈ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਆਪਣੀ ਲਾਇਬ੍ਰੇਰੀ ਹੈ ਐਸ ਜੀ ਪੀ ਸੀ ਦੀ, ਤਾਂ ਉਹ ਕਹਿੰਦੀ ਵੀਰੇ ਇੱਥੇ ਪੰਜਾਬੀ ਵੀ ਰਹੇ ਹੈ। ਤਾਂ ਉਹਨਾਂ ਨੇ ਮੈਨੂੰ ਇੱਕ ਨੰਬਰ ਦਿੱਤਾ ਹੈਗਾ ਜਗਮੋਹਨ ਸਿੰਘ ਗਿੱਲ ਦਾ, ਜਿਵੇਂ ਨਹੀਂ ਭੁੱਲਦਾ ਨਹੀਂ ਤਾਂ। ਤਾਂ ਉਹ ਕਹਿੰਦੇ ਤੁਸੀਂ ਉਹਨਾਂ ਨਾਲ ਗੱਲ ਕਰਿਓ ਤੇ ਤੁਹਾਨੂੰ ਹੋਰ ਜਾਣਕਾਰੀ ਮਿਲੂਗੀ। ਜੇ ਹੋਰ ਜਾਣਕਾਰੀ ਆਪਾਂ ਨੂੰ ਮਿਲੀ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਤੇ ਤੁਸੀਂ ਇਹਨੂੰ ਅੱਗੇ ਜ਼ਰੂਰ ਸਾਂਝੀ ਕਰਿਓ, ਤਾਂ ਕਿ ਆਪਣੇ ਪੰਜਾਬੀਆਂ ਦੀ ਜਿਹੜੀ ਆਜ਼ਾਦੀ ਦੇ ਵਿੱਚ ਸ਼ਹਾਦਤਾਂ ਸੀਗੀਆਂ, ਘੋਲ ਸੀਗਾ, ਉਹ ਆਪਾਂ ਯਾਦ ਕਰ ਸਕੀਏ। ਸੋ ਅੱਜ ਆਪਣਾ ਪਹਿਲਾ ਦਿਨ ਹੈ ਓਟਸ ਦਾ। ਓਟਸ ਵਿਚਾਰੇ ਵੀ ਕਹਿੰਦੇ ਆ ਵੀ ਭਾਈ ਮੈਨੂੰ ਤੁਸੀਂ ਲੈ ਤਾਂ ਆਏ ਹੋ ਪਰ ਬਣਾਇਆ ਨਹੀਂ ਹੈਗਾ। ਖੰਡ ਪੱਤੀ ਵੀ ਚੱਕ ਲਿਆਇਆ ਸੀ ਮੈਂ ਊਂ ਤਾਂ, ਪਰ ਖੰਡ ਪੱਤੀ ਖੁੱਲਣ ਦਾ ਟਾਈਮ ਅੱਜ ਲੱਗ ਰਿਹਾ। ਤੇ ਖੰਡ ਪਾ ਲਈਏ ਮਾੜੀ ਜੀ, ਚੱਲ ਇੰਨੇ ਨਾਲ ਇਹ ਹੋ ਜਾਊਗਾ ਵੀ ਭਾਈ ਮਿੱਠਾ ਜਿਹਾ ਖਾਧਾ ਜਾਊਗਾ। ਤੋ ਖੰਡ ਪੱਤੀ, ਚਾਹ, ਮਸਾਲੇ, ਆਪਣੇ ਕੋਲ ਸਭ ਕੁਝ ਹੈਗਾ। ਤੇ ਜੇ ਨਹੀਂ ਸੀਗਾ ਤਾਂ ਬਸ ਉਹ ਇਕੱਲਾ ਆਪਣੇ ਕੋਲੇ ਖਾਣ ਦਾ ਸਮਾਂ ਨਹੀਂ ਸੀਗਾ। ਖਾਣ ਦਾ ਸਮਾਂ ਵੀ ਸੀਗਾ ਖੈਰ, ਪਰ ਗੁਰੂ ਘਰਾਂ ਦੇ ਵਿੱਚ ਲੰਗਰ ਪ੍ਰਸ਼ਾਦਾ ਮਿਲਣ ਕਰਕੇ ਆਪਾਂ ਛਕਿਆ ਨਹੀਂ, ਤੇ ਅੱਜ ਜਿਹੜਾ ਹੈਗਾ ਨਵਾਂ ਸਿਲੰਡਰ ਪਹਿਲੀ ਵਾਰੀ ਖੁੱਲ ਰਿਹਾ। ਚੈੱਕ ਦੇਖਦੇ ਹਾਂ ਜੀ ਇਹਦਾ ਰੰਗ ਢੰਗ। ਚੈੱਕ, ਸਿਲੰਡਰ ਆਪਣਾ ਚੱਲ ਪਿਆ। ਦੁੱਧ ਆਪਾਂ ਇਹ 'ਚ ਪਾ ਦਈਏ। ਪਹਿਲਾਂ ਕਿਉਂ ਦੁੱਧ ਹੀ ਪੀ ਲਈਏ ਥੋੜ੍ਹਾ ਜਿਹਾ, ਦੁੱਧ ਛਕ ਲਈਏ ਥੋੜ੍ਹਾ ਜਿਹਾ, ਫਿਰ ਓਟਸ ਬਣਾ ਲਾਂਗੇ। ਚੈੱਕ, ਇੰਨਾ ਕੋਰਸ 'ਚ ਪਾ ਲਾਂਗੇ। ਖੰਡ ਭਾਈ, ਬਾਟਾ ਜੀ, ਬਾਟਾ ਜੀ। ਆਪਣਾ ਤਕਰੀਬਨ ਸਤਾਰਾਂ ਅਠਾਰਾਂ ਦਿਨ ਦਾ ਸਫ਼ਰ ਹੋ ਗਿਆ ਤੇ ਸਫ਼ਰ ਜਿਹੜਾ ਹੈਗਾ ਬਹੁਤ ਵਧੀਆ ਲੰਘ ਰਿਹਾ। ਤੇ ਹੁਣ ਤੱਕ ਆਪਾਂ ਨੂੰ ਗੁਰੂ ਘਰ ਦੇ ਵਿੱਚ ਟਿਕਾਣੇ ਮਿਲੇ ਆ, ਰਿਸ਼ਤੇਦਾਰ ਮਿਲੇ ਆ, ਜਾਣ ਪਛਾਣ ਵਾਲੇ ਮਿਲੇ ਆ, ਤੇ ਵਾਹਿਗੁਰੂ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਸੋਹਣਾ ਲੰਘ ਰਿਹਾ, ਜੀ ਵੀ ਲੱਗਦਾ ਰਿਹਾ ਹੈ। ਤੇ ਅੱਜ ਜਿਹੜਾ ਹੈਗਾ ਆਪਾਂ ਨੂੰ ਪਹਿਲੀ ਵਾਰ ਆਪ ਜਿਹੜਾ ਲੰਗਰ ਪਾਣੀ ਤਿਆਰ ਕਰਨਾ ਪੈ ਰਿਹਾ, ਉਹ ਵੀ ਕਾਰਨ ਇਹ ਹੈ ਜਿਹੜੇ ਗੁਰੂ ਘਰ ਆਪਾਂ ਰੁਕੇ ਸੀਗੇ Kharagpur, ਸੰਗਤ ਤਾਂ ਹੈਗੀ ਆ ਉੱਥੇ, ਪਰ ਲੰਗਰ ਪ੍ਰਸ਼ਾਦਾ ਉਹ ਜਿਹੜਾ ਹੈਗਾ ਉਹ ਆਪਦਾ ਨੌ ਦਸ ਵਜੇ ਦੇ ਹਿਸਾਬ ਨਾਲ ਤਿਆਰ ਕਰਦੇ ਆ। ਪਰ ਮੈਨੂੰ ਐ ਸੀ ਵੀ ਤਿੰਨ ਸੌ ਕਿਲੋਮੀਟਰ ਹੈ, ਸੋ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਮੈਂ ਕੱਢਣਾ ਸੀਗਾ। ਸੋ ਇਸ ਕਰਕੇ ਮੈਂ ਉੱਥੋਂ ਸੱਤ ਕੁ ਵਜੇ ਚਾਲੇ ਪਾਏ ਸੀਗੇ, ਤੇ ਮੈਂ ਸੋਚਿਆ ਸੀਗਾ ਵੀ ਅੱਗੇ ਆਪ ਹੀ ਬਣਾ ਬਣੂ ਲਵਾਂਗੇ ਕੁਛ, ਸੋ ਇਸ ਕਰਕੇ ਉੱਥੇ ਚੱਲ ਪਿਆ ਸੀ ਮੈਂ। ਦੁੱਧ ਹੋ ਗਿਆ ਗਰਮ, ਤੇ ਦੁੱਧ ਪੀਂਦੇ ਪੀਂਦੇ ਆਪਾਂ ਓਟਸ ਬਣਾ ਲਾਂਗੇ। ਆ ਜਿਹੜਾ ਤੁਸੀਂ ਮੇਰੇ ਜੈਕਟ ਪਾਈ ਦੇਖਦੇ ਹੋ ਵਿੰਡ ਚੀਟਰ ਜਾ, ਇਹ ਮੈਂ ਤਾਂ ਪਾਇਆ ਸੀ ਕਿਉਂਕਿ ਇੱਥੇ ਸਵੇਰ ਸਵੇਰ ਠੰਡ ਹੁੰਦੀ ਹੈ, ਤੇ ਸਵੇਰ ਸਵੇਰ ਠੰਡ ਹੋਣ ਕਰਕੇ ਤੁਹਾਨੂੰ ਕੋਈ ਨਾ ਕੋਈ ਕੱਪੜਾ ਪਾਉਣਾ ਪੈਂਦਾ, ਸੋ ਇਸ ਕਰਕੇ ਪਾ ਲਿਆ ਸੀਗਾ ਮੈਂ ਇਹ। ਉੱਦਾਂ ਇੱਥੇ ਮੌਸਮ ਜਿਹੜਾ ਹੈਗਾ ਗਰਮੀ ਹੈ। ਹੁਣ ਮੈਂ ਬਹਿ ਗਿਆ ਇੱਥੇ ਧੁੱਪੇ, ਤੇ ਧੁੱਪ 'ਚ ਮੈਨੂੰ ਗਰਮੀ ਲੱਗਣ ਲੱਗ ਗਈ ਹੈ। ਚਲੋ ਅੱਧਾ ਦੁੱਧ ਆਪਾਂ ਓਟਸ 'ਚ ਪਾ ਦਿਆਂਗੇ।
ਆ ਲਿਓ ਜੀ ਓਟਸ। ਓਟਸ ਆਪਣੇ ਤਿਆਰ ਹੋ ਗਏ ਆ ਤੇ ਗਰਮੀ ਮੈਨੂੰ ਜ਼ਿਆਦਾ ਲੱਗਣ ਲੱਗ ਗਈ ਆ ਤੇ ਆ ਮੈਨੂੰ ਲਾਉਣਾ ਪਊ। ਇਹ ਮੋਮ ਜਾਮਾ ਜਿਹਾ ਹੈਗਾ, ਇਹ ਹਵਾ ਲੱਗਣ ਨਹੀਂ ਦਿੰਦਾ ਜਮੀ। ਬਾਹਾਂ ਨੂੰ ਗਰਮੀ ਆਉਣ ਲੱਗ ਗਈ ਸੀ, ਪਿੰਡੇ ਨੂੰ ਲਾਹ ਕੇ ਖਾ ਲੈਂਦੇ। ਇੱਕ ਮੈਂ ਸੁਬਾਹ ਠੰਡ ਜਿਹੀ ਲੱਗਣ ਕਰਕੇ ਬਹਿ ਵੀ ਧੁੱਪੇ ਹੀ ਗਿਆ ਥੋੜ੍ਹਾ ਜਿਹਾ। ਪੱਛਮੀ ਬੰਗਾਲ ਨਾਲੋਂ ਜਿਵੇਂ ਜਿਵੇਂ ਉੜੀਸਾ 'ਚ ਦਾਖਲ ਹੋਈ ਜਾਂਦਾ, ਉੜੀਸਾ ਦਾ ਪੌਣ ਪਾਣੀ ਤੇ ਉੜੀਸਾ ਦੀ ਜਿਹੜੀ ਬਨਸਪਤੀ ਉਹ ਬਦਲੀ ਜਾਂਦੀ ਹੈ ਤੇ ਲੋਕਾਂ ਦੇ ਵੀ ਮੂੰਹ ਮੁਹਾਂਦਰੇ ਤੇ ਜਿਹੜੇ ਇਹਨਾਂ ਦੇ ਰੂਪ ਆ ਉਹ ਵੀ ਬਦਲੇ ਜਾਂਦੇ ਆ। ਪੱਛਮੀ ਬੰਗਾਲ ਨਾਲੋਂ ਉੜੀਸਾ 'ਚ ਥੋੜ੍ਹੀ ਜਿਹੜੀ ਹੈਗੀ ਆਦੀਵਾਸੀ ਲੁੱਕ, ਆਦੀਵਾਸੀ ਦਿੱਖ ਜ਼ਿਆਦਾ ਦਿਖਾਈ ਦੇ ਰਹੀ ਹੈ। ਆਪਾਂ ਇਸ ਵਕਤ ਪਹੁੰਚ ਰਹੇ ਹਾਂ ਭਦਰਕ, ਤੇ ਭਦਰਕ ਦੇ ਇਸ ਨੈਸ਼ਨਲ ਹਾਈਵੇ ਤੋਂ ਥੱਲੇ ਸਲਿੱਪ ਰੋਡ ਤੇ ਪੰਜ ਸੌ ਮੀਟਰ ਤੇ ਆ ਇੱਕ ਰਾਇਲ ਐਨਫੀਲਡ ਦਾ ਸ਼ੋਰੂਮ ਤੇ ਸਰਵਿਸ ਸੈਂਟਰ। ਤੇ ਹੁਣ ਮੈਨੂੰ ਐਂ ਲੱਗਦਾ ਸੀ ਵੀ ਇਸ ਬਾਈ ਦੀ ਆਪਣੇ ਦੀ ਸਰਵਿਸ ਵੀ ਕਰਾਉਣ ਵਾਲੀ ਹੈ, ਸੋ ਮੈਂ ਕਿਹਾ ਚੱਲ ਇਹਦੀ ਸਰਵਿਸ ਕਰਾ ਲਈਏ, ਕਿਉਂਕਿ ਇੱਥੋਂ ਜਿਹੜਾ ਹੈਗਾ ਗੁਰਦੁਆਰਾ ਦਾਤਨ ਸਾਹਿਬ ਉਹ ਇੱਕ ਸੌ ਛੇ ਕਿਲੋਮੀਟਰ ਰਹਿ ਗਿਆ ਤੇ ਸਮਾਂ ਹੋਇਆ ਅਜੇ ਡੇਢ ਵਜੇ ਦਾ। ਜੇ ਆਪਾਂ ਆਰਾਮ ਨਾਲ ਵੀ ਜਾਵਾਂਗੇ ਤਾਂ ਡੇਢ ਘੰਟੇ ਪਹੁੰਚ ਜਾਂਗੇ, ਤੇ ਡੇਢ ਘੰਟਾ ਇੱਥੇ ਲੱਗਣਾ ਤਾਂ ਪੰਜ ਵਜੇ ਨੂੰ ਆਪਾਂ ਦਾਤਨ ਸਰ ਹੋਵਾਂਗੇ। ਸੋ ਉਸ ਸ਼ੋਰੂਮ ਤੇ ਜਾ ਕੇ ਆਪਾਂ ਸਰਵਿਸ ਕਰਾਉਂਦੇ ਪਹਿਲਾਂ ਇਹਦੀ ਬਾਈਕ ਦੀ। ਸਰਵਿਸ ਆਪਾਂ ਕਰਾ ਲਈ ਹੈ ਤੇ ਵਿਹਲੇ ਹੋ ਗਏ ਆ ਲਗਭਗ ਢਾਈ ਵਜੇ, ਤੇ ਡੇਢ ਘੰਟੇ ਦਾ ਸਫ਼ਰ ਆਪਣਾ ਹੈਗਾ। ਤਿਆਰੀ ਹੈ ਹੁਣ ਆਪਣੀ ਫਿਰ ਦੁਬਾਰਾ। ਆਪਾਂ ਖੜੇ ਆ ਬੈਤਰਨੀ ਨਦੀ ਤੇ, ਤੇ ਬੈਤਰਨੀ ਨਦੀ ਜਿਹੜੀ ਹੈਗੀ ਆ ਉਹ ਇੱਧਰਲੇ ਪਾਸੇ ਜਿਹੜਾ ਖਾੜੀ ਬੰਗਾਲ ਉਹਦੇ ਡਿੱਗਦੀ ਹੈ ਜਾ ਕੇ। ਇੱਥੇ ਆਪਾਂ ਨੂੰ ਨਦੀਆਂ ਇਸ ਕਰਕੇ ਵੱਧ ਮਿਲ ਰਹੀਆਂ ਕਿਉਂਕਿ ਨਾਲ ਹੀ ਬੰਗਾਲ ਦੀ ਖਾੜੀ ਹੈ, ਸੋ ਸਾਰੀਆਂ ਦਾ ਮੁਹਾਨ ਇੱਧਰ ਨੂੰ ਹੀ ਹੈ ਤੇ ਇੱਧਰ ਨੂੰ ਸਾਰੀਆਂ ਜਿਹੜੀਆਂ ਹੈਗੀਆਂ ਉਹ ਬੰਗਾਲ ਦੀ ਖਾੜੀ 'ਚ ਰਲ ਜਾਂਦੀਆਂ। ਇੱਥੋਂ ਦੇ ਇਹਨਾਂ ਸ਼ਹਿਰਾਂ ਦੇ, ਇਹਨਾਂ ਪਿੰਡਾਂ ਦੇ ਜਿਹੜੇ ਪਾਣੀ ਦਾ ਸਰੋਤ ਹੈ ਉਹ ਇਹ ਨਦੀਆਂ ਹੀ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਨਦੀ ਦੇ ਨਾਲ ਨਾਲ ਉੱਗਿਆ ਹੋਇਆ ਇੱਕ ਜਿਹੜਾ ਹੈਗਾ ਬਨਸਪਤੀ ਦਾ ਝੁੰਡ, ਰੁੱਖਾਂ ਦਾ ਝੁੰਡ। ਸੋ ਇਹੋ ਜਿਹੀ ਬਨਸਪਤੀ ਮਾਰਸ਼ਲੈਂਡ 'ਚ ਬਹੁਤ ਆਏ ਆ ਰਾਹ 'ਚ, ਉਹ ਸਾਹਮਣੇ ਵੀ ਹੈ, ਇੱਧਰ ਵੀ ਹੈ। ਸੋ ਸੋਹਣੀ ਗੱਲਬਾਤ ਹੈ। ਸਰਵਿਸ ਕਰਾਉਣ ਤੋਂ ਬਾਅਦ ਆਪਾਂ ਲਗਭਗ ਅੱਧਾ ਘੰਟਾ ਚਲਾਇਆ ਮੋਟਰਸਾਈਕਲ ਤੇ ਫਰਕ ਪੈ ਜਾਂਦਾ ਸਰਵਿਸ ਕਰਾਉਣ ਨਾਲ, ਰਵਾਂ ਹੋ ਜਾਂਦਾ ਵਿਚਾਰਾ, ਇਹਨੂੰ ਵੀ ਸਾਹ ਮਿਲ ਜਾਂਦਾ, ਤੇਲ ਬਦਲਿਆ ਜਾਂਦਾ। ਤੇ ਗੁਰਦੁਆਰਾ ਸਾਹਿਬ ਇੱਥੋਂ ਰਹਿ ਗਿਆ ਪਚੱਤਰ ਕਿਲੋਮੀਟਰ, ਸਵਾ ਘੰਟੇ ਦੀ ਵਾਟ। ਸੜਕ ਸਾਫ਼ ਹੈ, ਚੌੜੀ ਹੈ ਤੇ ਹਾਈਵੇ ਹੈ ਤੇ ਨਾਲ ਨਾਲ ਪਿੰਡਾਂ ਦੀ ਰੌਣਕ ਹੈ।
ਸ਼ਹਿਰ ਕਟਕ ਤੇ ਪੱਛਮ ਦੇ ਵਿੱਚ ਲਹਿੰਦਾ ਸੂਰਜ ਤੇ ਕਟਕ ਦੇ ਨਾਲ ਵਗਦੀ ਮਹਾਨਦੀ, ਇੱਕ ਵੱਡੀ ਨਦੀ ਇਸ ਇਲਾਕੇ ਦੀ, ਤੇ ਉਹਦੇ ਤੇ ਬਣਿਆ ਹੋਇਆ ਡੈਮ, ਤੇ ਇੱਧਰ ਮਹਾਨਦੀ ਪੂਰਬ ਦੇ ਵਿੱਚ ਬੰਗਾਲ ਦੀ ਖਾੜੀ ਨੂੰ ਜਾਂਦੀ ਹੋਈ। ਤੇ ਇੱਥੋਂ ਲਗਭਗ ਉਹ ਉੱਥੇ ਜੇ ਗੁਰੂ ਘਰ ਹੈ, ਦੋ ਕਿਲੋਮੀਟਰ ਰਹਿ ਗਿਆ ਇੱਥੋਂ, ਮਹਾਨਦੀ ਪਾਰ ਕਰਕੇ ਆਪਾਂ ਉਧਰ ਹੋਵਾਂਗੇ। ਬਹੁਤ ਲੰਮਾ ਚੌੜਾ ਗੰਗਾ ਵਾਂਗੂ ਇਹਦਾ ਵਹਾਅ ਹੈ। ਤੇ ਇੱਧਰ ਚੰਦਰਮਾ ਜੀ ਆ ਗਏ ਹੈ। ਵਹਾਅ ਬਹੁਤ ਲੰਮਾ ਇਹਦਾ, ਬਹੁਤ ਚੌੜਾ ਹੈ, ਕਮਾਲਾਂ ਹੀ ਹੈ। ਤੇ ਸੂਰਜ ਜਿਹੜਾ ਹੈਗਾ ਪੰਜ ਵਜੇ ਅਸਤ ਹੋ ਗਿਆ, ਸਵਾ ਪੰਜ ਜਮਾਂ ਡਿੱਗ ਪੈਂਦਾ ਇੱਥੇ।
ਸ਼ਰਨ ਤਿਹਾਰੀ। ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੈ ਲੇਹੁ।
ਆਪਾਂ ਅੱਜ ਸ਼ਾਮ ਨੂੰ ਪਹੁੰਚ ਗਏ ਸੀ ਗੁਰਦੁਆਰਾ ਗੁਰੂ ਨਾਨਕ ਦਾਤਨ ਸਾਹਿਬ, ਜਿੱਥੇ ਪਹਿਲੇ ਪਾਤਸ਼ਾਹ ਅਸਾਮ ਬੰਗਾਲ ਹੁੰਦੇ ਹੋਏ ਬੈਠੇ ਸੀ ਇੱਥੇ ਆ ਕੇ, ਤੇ ਇੱਥੇ ਆ ਕੇ ਇੱਥੋਂ ਦੇ ਜਿਹੜੇ ਤਪੀਸਰ ਸੀ, ਪੰਡਤ ਸੀ, ਉਹਨਾਂ ਨਾਲ ਸਿੱਧ ਗੋਸ਼ਟੀ ਕੀਤੀ ਸੀ, ਵਾਰਤਾ ਕੀਤੀ ਸੀ। ਤੇ ਉੱਥੇ ਹੀ ਇੱਕ ਜਿਹੜਾ ਤਪੀਸਰ ਸੀ ਉਹਨੇ ਮਹਾਰਾਜ ਨੂੰ ਦਾਤਨ ਦਿੱਤੀ ਸੀ ਸੰਘਾੜੇ ਦੀ ਕਰਨ ਨੂੰ, ਤੇ ਪਰ ਉਹ ਮਹਾਰਾਜ ਨੇ ਇੱਥੇ ਹੀ ਲਾਤੀ ਸੀਗੀ ਤੇ ਉਹ ਬਾਅਦ 'ਚ ਇੱਕ ਦਰਖਤ ਬਣ ਗਿਆ ਸੀ, ਤੇ ਪਰ ਹੁਣ ਉਹਦਾ ਤਣਾ ਜਿਹੜਾ ਹੈਗਾ ਉਹ ਗੁਰੂ ਘਰ ਦੇ ਵਿੱਚ ਰੱਖਿਆ ਹੋਇਆ ਸਾਂਭ ਕੇ। ਸੋ ਇਹ ਹੈ ਗੁਰੂ ਘਰ ਗੁਰਦੁਆਰਾ ਗੁਰੂ ਨਾਨਕ ਦਾਤਨ ਸਾਹਿਬ, ਪ੍ਰਕਾਸ਼ ਪੁਰਬ ਪਰ ਕਰਕੇ ਜਿਹੜਾ ਦੀਪਮਾਲਾ ਕੀਤੀ ਗਈ ਹੈ। ਸੋ ਸਿੱਖ ਸੰਗਤ ਕਾਫੀ ਹੈ ਇੱਥੇ ਤੇ ਉੜੀਆ ਸੰਗਤ ਵੀ ਇੱਥੇ ਸ਼ਰਧਾ ਪੂਰਵਕ ਆਉਂਦੀ ਹੈ।